ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਇਹ ਜਿਹੜੀ ਸ਼ਰਦਾਈ ਆ ਤਿਆਰ ਕੀਤੀ ਗਈ ਆ। ਕੁੰਡੇ ਦੇ ਵਿੱਚ ਜਿਹੜੇ ਡਰਾਈ ਫਰੂਟ ਨੇ ਉਹਨਾਂ ਨੂੰ ਰਗੜਿਆ ਗਿਆ, ਵਿੱਚ ਇਸ ਦੇ ਜਿਹੜਾ ਦੁੱਧ ਵੀ ਪਾਇਆ ਗਿਆ ਤੇ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਆ। ਇਹ ਕਿੰਨੇ ਗਲਾਸ ਤਿਆਰ ਹੋ ਜਾਂਦੇ ਆ ਜੀ ਇੱਕ ਵਾਰ ਜੀ?
ਇਹ ਪੱਚੀ ਤੀਹ ਗਲਾਸ ਤਿਆਰ ਹੋ ਜਾਂਦੇ ਜੀ। ਉਹਨੇ ਹਿਸਾਬ ਨਾਲ ਹੀ ਤਿਆਰ ਕਰੀ ਦੀ ਆ ਜਿੰਨੇ ਹਿਸਾਬ ਨਾਲ ਸੰਗਤ ਆ ਜਾਵੇ।
ਇਹ ਨਾਲ ਦੀ ਨਾਲ ਤਾਜ਼ਾ ਜਿਹੜੀ ਇਹ ਤਿਆਰ ਹੁੰਦੀ ਆ, ਇਹ ਕਿੰਨਾ ਚਿਰ ਰੱਖ ਸਕਦੇ ਆ ਜੀ ਇਹਨੂੰ ਆਪਾਂ ਸਟੋਰ ਕਰਕੇ?
ਹਾਂਜੀ, ਤਾਜ਼ੀ ਤਾਜ਼ੀ ਤਿਆਰ ਕਰਦੇ ਹਾਂ ਜੀ। ਇਹਨੂੰ ਸਟੋਰ ਕਰਕੇ ਤੁਸੀਂ ਫਰਿੱਜ 'ਚ ਇੱਕ ਦਿਨ ਰੱਖ ਸਕਦੇ ਹੋ, ਉਸ ਤੋਂ ਵੱਧ ਨਹੀਂ। ਇੱਕ ਦਿਨ ਹੀ ਰੱਖ ਸਕਦੇ, ਉਸ ਤੋਂ ਜ਼ਿਆਦਾ ਨਹੀਂ ਰੱਖ ਸਕਦੇ, ਕਿਉਂਕਿ ਦੁੱਧ ਪਾਇਆ ਹੁੰਦਾ ਉਹਦੇ ਕਰਕੇ ਉਹ ਫਿਰ ਫਟ ਜਾਂਦਾ ਦੁੱਧ।
ਇਹ ਫਿਰ ਬਰਫ਼ ਦੇ ਵਿੱਚ ਫਰੀਜ਼ਰ ਦੇ ਵਿੱਚ ਰੱਖਣਾ ਪੈਂਦਾ ਜੀ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਕਿ ਨਿਹੰਗ ਸਿੰਘ ਨੇ ਜਿਹੜੇ ਇਹ ਸ਼ਰਦਾਈ ਨੂੰ ਤਿਆਰ ਕਰ ਰਹੇ ਨੇ ਤੇ ਨਾਲ ਦੀ ਨਾਲ ਜਿਹੜੀ ਸੰਗਤ ਆ ਇੱਥੇ ਸ਼ਰਦਾਈ ਨੂੰ ਛਕਣ ਦੇ ਲਈ ਵੀ ਪਹੁੰਚ ਰਹੀ ਆ। ਤੇ ਜਿਹੜੇ ਇਸ ਦੇ ਵਿੱਚ ਡਰਾਈ ਫਰੂਟ ਪੈਂਦੇ ਨੇ, ਬਦਾਮ, ਖਸਖਸ, ਚਾਰੇ ਮਗਜ, ਕੇਸਰ, ਗੁਲਾਬ, ਕਾਲੀ ਮਿਰਚ, ਹਰੀ ਇਲਾਇਚੀ, ਸੌਂਫ, ਜਿਹੜੀ ਸਾਰੀ ਦੇਸੀ ਖੁਰਾਕ ਆ। ਤੇ ਜਿੱਥੇ ਕਿ ਨਿਹੰਗ ਸਿੰਘਾਂ ਦਾ ਕਹਿਣਾ ਕਿ ਇਹਦੇ ਸੇਵਨ ਨਾਲ ਸਰੀਰ ਆ ਜਿਹੜਾ ਕਈ ਬਿਮਾਰੀਆਂ ਤੋਂ ਮੁਕਤ ਹੁੰਦਾ।
ਇਹ ਗੁਰੂਆਂ ਦੀ ਦਿੱਤੀ ਆਪਣੀ ਦਾਤ ਆ। ਇਹ ਇਕੱਲੇ ਪਹਿਲਾਂ ਨਿ- ਇਹ ਹੈ ਨਾ ਨਿਹੰਗ ਸਿੰਘਾਂ ਕੋਲੇ ਹੀ ਰਹਿ ਗਈ ਇਕੱਲੀ, ਆਪਣੇ ਘਰਾਂ ਦੇ ਵਿੱਚ ਇਹ ਵਰਤਦੀਆਂ ਸੀਗੀਆਂ ਕਲਾ। ਇਹ ਇਹ ਸ਼ਹੀਦ ਇਹ ਸ਼ਹੀਦ ਸਿੰਘਾਂ ਦੇ ਪਹਿਰੇ ਲੱਗਦੇ ਆਪਣੇ ਘਰਾਂ 'ਚ, ਇਹ ਕੁੰਡੇ ਡੰਡੇ ਆਪਣੇ ਘਰਾਂ 'ਚ ਪਹਿਲਾਂ ਸਾਰਿਆਂ ਦੇ ਹੁੰਦੇ ਸੀਗੇ। ਇਹ ਆਪਾਂ ਆਪਣੇ ਘਰਾਂ 'ਚੋਂ ਕੱਢ ਕੇ ਮਿਕਸੀਆਂ ਜਿਹੀਆਂ ਰੱਖ ਲਈਆਂ ਨੇ। ਹੁਣ ਜਿਹੜਾ ਕੁੰਡਾ ਡੰਡਾ ਵਾ, ਇੱਕ ਤਾਂ ਊਂ ਸ਼ਹੀਦ ਸਿੰਘਾਂ ਦੀ ਨਿਸ਼ਾਨੀ ਆ, ਤੇ ਇਹਦੇ ਨਾਲ ਇਹ ਇਹ ਹੈ ਨਾ, ਇਹ ਸਾਰਾ ਜਿਹੜਾ ਸਮਾਨ ਅਸੀਂ ਇਹਦੇ ਵਿੱਚ ਤਿਆਰ ਕਰਦੇ ਹਾਂ, ਇਹਦੇ ਵਿੱਚ ਰਗੜਾ ਲਾ ਕੇ ਜਿੱਦਾਂ ਅਸੀਂ ਆਪਣੇ ਦਲ ਪੰਥ ਦੇ ਵਿੱਚ ਤਿਆਰ ਕਰਦੇ ਹਾਂ, ਇੱਦਾਂ ਹੀ ਸੰਗਤ ਨੂੰ ਅਸੀਂ ਇੱਥੇ ਤਿਆਰ ਕਰਕੇ ਦਿੰਦੇ ਹਾਂ।
ਆਓ ਬਾਬਾ ਜੀ, ਸਮਾਨ ਜਿਹੜਾ ਦੇਖੀਏ ਕਿ ਜਿਹੜਾ ਸ਼ਰਦਾਈ ਤਿਆਰ ਹੁੰਦੀ ਆ ਉਹਦੇ ਵਿੱਚ ਕਿਹੜਾ ਜਿਹੜਾ ਸਮਾਨ ਆ ਜਿਹੜਾ ਸਿਹਤ ਨੂੰ ਜਿਹੜਾ ਤਾਕਤ ਦਿੰਦਾ, ਕੀ ਗੁਣ ਨੇ ਇਹ ਸਮਾਨ ਦੇ ਜੀ ਖਾਣ?
ਆਹ ਦੇਖ ਲਓ ਬਦਾਮ ਪਏ ਨੇ ਜੀ, ਇਹ ਸਿਹਤ ਲਈ ਕਿਸੇ ਨੂੰ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਬਦਾਮ ਕਿੰਨੇ ਚੰਗੇ ਨੇ ਦਿਮਾਗ ਲਈ, ਸਿਹਤ ਲਈ।
ਇੱਧਰ ਘੁੰਮੋ
ਆਹ ਖਸਖਾਸ ਪਈ ਆ, ਇਹਨੂੰ ਭਿਉਂ ਕੇ, ਜਦੋਂ ਇਹਨੂੰ ਭਿਉਂ ਕੇ ਇਹਨੂੰ ਦੁੱਧ ਵਰਗਾ ਰਗੜ ਕੇ ਕੱਢਦੇ ਹਾਂ। ਖਸਖਾਸ ਦੇ ਫਾਇਦੇ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਸਰੀਰ ਦੇ ਕਿੰਨੇ ਗੋਡਿਆਂ ਦੇ ਦਰਦ ਜਾਂ ਹੋਰ ਕਿੰਨੀਆਂ ਚੀਜ਼ਾਂ ਦੇ ਵਿੱਚ ਖਸਖਾਸ ਆਪਣੇ ਯੂਜ਼ ਕੀਤੀ ਜਾਂਦੀ ਆ। ਸੰਗਤ ਅੱਜ ਕੱਲ੍ਹ ਤਾਂ ਆਪਣੇ ਮੋਬਾਇਲ 'ਤੇ ਜ਼ਮਾਨਾ ਵਾ, ਇਹਦੇ ਉਹਦੇ ਵਿੱਚ ਆਪਾਂ ਇਹਦੇ ਗੁਣ ਸਾਰੇ ਕੱਢ ਸਕਦੇ ਹਾਂ। ਆਹ ਇਲਾਇਚੀ ਆ ਜੀ, ਇਲਾਇਚੀ ਦੇ ਫਾਇਦੇ ਸਾਰੇ ਸੰਗਤ ਨੂੰ ਪਤਾ ਹੀ ਨੇ। ਅਤੇ ਦੂਜੀ ਗੱਲ ਰਹੀ ਆਹ ਕਾਲੀ ਮਿਰਚ, ਕਾਲੀ ਮਿਰਚ ਜਿਹੜੀ ਆ ਇਹ ਆਪਣੇ ਅੰਦਰ ਜਿੰਨੀ ਵੈ ਵੱਧਦੀ ਆ ਨਾ, ਉਹਨੂੰ ਪਸੀਨੇ ਦੇ ਰੂਪ ਦੇ ਵਿੱਚ ਵੈ ਨੂੰ ਸਾਰੀ ਨੂੰ ਕੱਢਦੀ ਆ ਇਹ।
ਆਪਾਂ ਜਦੋਂ ਜੇ ਐਕਸਰਸਾਈਜ਼ ਕਰੀਏ ਜਾਂ ਆਪਾਂ ਤੁਰਦੇ ਹਾਂ, ਇਹ ਜਿਹੜੀ ਚੀਜ਼ ਛਕ ਕੇ ਆਪਾਂ ਕੋਈ ਕੰਮ ਕਰਨ ਲੱਗ ਜਾਈਏ, ਕੱਪੜੇ ਧੋਣ ਲੱਗ ਜਾਈਏ ਜਾਂ ਜਾਂ ਕੁਰ ਕੁਛ ਵੀ ਕਰ ਦਈਏ। ਆਪਾਂ ਪਹਿਲਾਂ ਕੱਪੜੇ ਜਿਹੜੇ ਸੀਗੇ ਥਾਪੀ ਨਾਲ ਧੋਂਦੀਆਂ ਸੀ ਬੀਬੀਆਂ, ਥਾਪੀ ਨਾਲ ਕੁੱਟਦੀਆਂ ਸੀ। ਅੱਜ ਕੱਲ੍ਹ ਮਸ਼ੀਨ ਨੇ ਮਸ਼ੀਨਾਂ ਨੇ ਜਗ੍ਹਾ ਲੈ ਲਈ ਅਤੇ ਜਿਹੜੇ ਮਸ਼ੀਨਾਂ ਨੇ ਜਗ੍ਹਾ ਲਈ ਆ, ਉਹ ਕੰਮ ਮਿਹਨਤ ਆਪਾਂ ਆਪ ਕਰਦੇ ਸੀਗੇ। ਉਹ ਹੁਣ ਆਪਾਂ ਉਹਨਾਂ ਦੇ ਲਈ ਆਪਾਂ ਘਰੇ ਕੰਮ ਕੰਮ ਵਾਲੇ ਰੱਖ ਲਏ, ਬਈ ਭਾਈ ਇਹ ਕੱਪੜੇ ਵੀ ਧੋ ਲੂ ਇਹ। ਆਪਾਂ ਉਹ ਚੀਜ਼ਾਂ ਤੋਂ ਪਰੇ ਹੋ ਗਏ ਹਾਂ। ਉਹਦੇ ਕਰਕੇ ਹੀ ਹੁਣ ਆਪਣੇ ਨਾ ਕਦੇ ਪ ਜਦੋਂ ਪੌੜੀ ਚੜ੍ਹਦੇ ਹਾਂ ਅਤੇ ਗੋਡੇ ਜਦੋਂ ਕੜਕ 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 ਕਰਦੇ ਆ ਨਾ, ਉਦੋਂ ਫਿਰ ਪਤਾ ਚੱਲਦਾ ਵਾ ਬਈ ਉਹ ਕਿਉਂ ਹੋ ਗਿਆ ਵਾ, ਆਪਾਂ ਮਿਹਨਤਾਂ ਤੋਂ ਦੂਰ ਭੱਜਣ ਲੱਗ ਗਏ ਹਾਂ। ਅਸੀਂ ਇਹ ਚੀਜ਼ ਫਿਰ ਸ਼ੁਰੂ ਕੀਤੀ ਆ ਵੀ ਇਹ ਘਰ ਤੱਕ ਘਰ ਘਰ ਤੱਕ ਪਹੁੰਚਾਈ ਜਾਵੇ। ਜਦੋਂ ਇਹ ਛਕਣਗੇ ਅਤੇ ਇਹਨੂੰ ਛਕਣ ਤੋਂ ਬਾਅਦ ਫਿਰ ਮਿਹਨਤ ਵੀ ਆਪੇ ਹੀ ਕਰਨ ਲੱਗ ਜਾਣਾ ਉਹਨਾਂ ਨੇ।
ਤੇ ਬਾਬਾ ਜੀ, ਕਿਹੜੀਆਂ ਕਿਹੜੀਆਂ ਬਿਮਾਰੀਆਂ ਨੇ ਜਾਂ ਸਰੀਰ ਦੇ ਵਿੱਚ ਜਾਂ ਮਿਹਦੇ ਦੇ ਵਿੱਚ ਗਰਮੀ ਆ ਜਾਂ ਗੋਡੇ ਗਿੱਟੇ ਦੁਖਦੇ ਆ, ਉਹਦੇ ਲਈ ਵੀ ਇਹ ਫਾਇਦੇਮੰਦ?
ਹਾਂਜੀ ਹਾਂਜੀ, ਗਰਮੀ ਇਹ ਗਰਮੀ ਜਿਹੜੀ ਪੇਟ ਦੇ ਅੰਦਰ ਲੀਵਰ 'ਚ ਆਪਣੇ ਗਰਮੀ ਪੈ ਜਾਂਦੀ ਆ ਨਾ, ਉਹ ਗਰਮੀ ਨੂੰ ਇਹ ਜੜ੍ਹੋਂ ਜੜ੍ਹੋਂ ਹੀ ਖਤਮ ਕਰਦੀ ਆ। ਇਹਨੂੰ ਛਕਣ ਤੋਂ ਬਾਅਦ ਤੁਹਾਨੂੰ ਭੁੱਖ ਲੱਗੂ, ਤੁਹਾਨੂੰ ਜਦੋਂ ਇਹ ਤੁਸੀਂ ਇੱਕ ਜਾਂ ਦੋ ਗਲਾਸ ਛਕ ਕੇ ਗਏ, ਤੁਹਾਨੂੰ ਡਕਾਰ ਆਉਣੇ ਆ, ਤੁਹਾਨੂੰ ਇਹਦਾ ਦੋ ਤਿੰਨ ਘੰਟੇ ਪੀਤੇ ਦਾ ਪਤਾ ਲੱਗਣਾ ਵੀ ਮੈਂ ਕੋਈ ਚੀਜ਼ ਛਕੀ ਆ। ਫਿਰ ਇਹਨੇ ਤੁਹਾਨੂੰ ਭੁੱਖ ਲਾਉਣੀ ਆ, ਚੀਜ਼ ਛਕਣੀ ਵੀ ਆ। ਫਿਰ ਤੁਸੀਂ ਤੁਹਾਡਾ ਅੰਦਰ ਦਾ ਜਿਹੜਾ ਮੈਦਾ ਵਾ, ਇਹਨੇ ਜਿਵੇਂ ਅਸੀਂ ਬਾਟਾ ਮਾਂਜਦੇ ਆ ਨਾ, ਇਹਨੇ ਮਾ ਬਾਟੇ ਵਾਂਗੂ ਮਾਂਜ ਕੇ ਤੁਹਾਡੇ ਮੈਦੇ ਨੂੰ ਸਹੀ ਕਰ ਦੇਣਾ ਵਾ, ਲੀਵਰ ਨੂੰ ਸਹੀ ਕਰ ਦੇਣਾ ਵਾ ਇਹਨੇ। ਅਤੇ ਦੂਜੀ ਰਹੀ ਆਪਣੇ ਇਹ ਮਗਜ, ਆਪਣੇ ਸੌਂਫ ਰਹੀ, ਸੌਂਫ ਹਾਜ਼ਮੇ ਲਈ, ਹੋਰ ਵੀ ਕਿੰਨੀਆਂ ਆਪਣੀਆਂ ਬਿਮਾਰੀਆਂ ਲਈ ਸੌਂਫ ਆਪਣੇ ਕੰਮ ਆਉਂਦੀ ਆ, ਇਹ ਉਹਨਾਂ ਨੂੰ ਸਹੀ ਕਰਦੀ ਆ। ਮਗਜ ਦਿਮਾਗ ਵਾਸਤੇ ਕਿੰਨੇ ਚੰਗੇ ਨੇ ਮਗਜ, ਆਪਾਂ ਇਹਨੂੰ ਭੁੱਲ ਹੀ ਗਏ। ਪਹਿਲੇ ਲੋਕ ਇਹ ਘਰਾਂ ਦੇ ਵਿੱਚ ਆਪਣੇ ਤਿਆਰ ਕਰ ਲੈਂਦੇ ਹੁੰਦੇ ਸੀ ਮਗਜ, ਫਲ ਇਹ ਫਲਾਂ 'ਚੋਂ ਹੀ ਨਿਕਲਦੇ ਆ। ਦੂਜੇ ਰਹੇ ਆਹ ਕਾਜੂ, ਕਾਜੂ ਦੇ ਵੀ ਬਹੁਤ ਗੁਣ ਨੇ। ਨਾਲ ਇਹਦੇ ਪਾਈਦਾ ਆਪਾਂ ਦੁੱਧ, ਦੁੱਧ ਪਾ ਕੇ ਇੱਕ ਅੰਮ੍ਰਿਤ ਰੂਪੀ ਨਾ ਚੀਜ਼ ਸਰਬ ਲੋਅ ਦੇ ਵਿੱਚ ਇਹ ਤਿਆਰ ਕਰਕੇ ਆਪਾਂ ਸੰਗਤ ਦੇ ਆਪਾਂ ਸਾਹਮਣੇ ਲੈ ਕੇ ਆਏ ਹਾਂ। ਇਹ ਇਹ ਸਾਨੂੰ ਸੋਝੀ ਵੀ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਜਿੱਥੇ ਦਿੱਤੀ ਆ ਵੀ ਤੁਸੀਂ ਨਾ ਸੰਗਤ ਦੇ ਵਿੱਚ ਇਹ ਚੀਜ਼ ਲੈ ਕੇ ਜ਼ਰੂਰ ਜਾਓ। ਅਤੇ ਬਾਕੀ ਹੁਣ ਆਪ ਜੀਆਂ ਦਾ ਧੰਨਵਾਦ, ਇਹ ਆਪ ਜੀਆਂ ਦੇ ਸਹਿਯੋਗ ਦੇ ਨਾਲ ਅਸੀਂ ਘਰ ਘਰ ਤੱਕ ਜ਼ਰੂਰ ਪਹੁੰਚਾਵਾਂਗੇ।
ਬਾਬਾ ਜੀ, ਇਹਦੀ ਕੋਈ ਖੰਡ ਮਿੱਠਾ ਜਾਂ ਜੇ ਜੇ ਕਿਸੇ ਨੂੰ ਸ਼ੂਗਰ ਆ ਉਹਦੇ ਲਈ ਵੱਖਰੀ ਤਿਆਰ ਕੀਤੀ ਜਾਂਦੀ ਹੈ ਇਹ?
ਇਹ ਅਸੀਂ ਨਾ ਤਕਰੀਬਨ ਜਿਹੜਾ ਵੀਹ ਲੀਟਰ ਅਸੀਂ ਬਣਾਈਦਾ ਵਾ, ਵੀਹ ਕਿਲੋ, ਉਹਦੇ ਵਿੱਚ ਅਸੀਂ ਪਾਈਆ ਚੀਨੀ ਯੂਜ਼ ਕਰਦੇ ਹਾਂ। ਅਤੇ ਉਹਦੇ ਚੀਨੀ ਦੇ ਅਸੀਂ ਹੈ ਨਾ ਸਾਰੀਆਂ ਚੀਜ਼ਾਂ ਪਾ ਕੇ ਦੇਖੀਆਂ, ਮਿਸ਼ਰੀ ਵੀ ਕੈਮੀਕਲ ਦੇ ਨਾਲ ਹੀ ਤਿਆਰ ਹੁੰਦੀ ਆ, ਸ਼ੱਕਰ ਦੇ ਵਿੱਚ ਵੀ ਕਿੰਨੀ ਤਰ੍ਹਾਂ ਦੀ ਸਪਰੇਅ ਕਰਕੇ ਅਸੀਂ ਨਾ ਸ਼ੱਕਰ 'ਚੋਂ ਦੇਖਿਆ ਕਿੰਨਾ ਸਮੈਲ ਆ ਰਹੀ, ਮੁਸ਼ਕ ਮਾਰਦਾ ਸੀਗਾ। ਖੰਡ ਵੀ ਅਸੀਂ ਵਧੀਆ ਲੈ ਕੇ ਆਈ ਦੀ ਆ, ਜਿਹੜੀ ਅੱਜ ਸਟੋਰਾਂ ਦੇ ਵਿੱਚ ਪੈਕਿੰਗ ਦੇ ਵਿੱਚ ਵਧੀਆ ਖੰਡ ਆਉਂਦੀ ਆ, ਉਹ ਵਰਤਦੇ ਹਾਂ ਆਪਾਂ। ਉਹ ਵੀ ਹੁਣ ਪ ਦੇਖ ਲਓ ਵੀਹ ਲੀਟਰ ਦੇ ਵਿੱਚ ਪਾਈਆ ਹੁੰਦੀ ਆ। ਡਰਾਈ ਫਰੂਟ ਦਾ ਖੁਦ ਆਪ ਇਹਨਾਂ ਚੀਜ਼ਾਂ ਦਾ ਆਪਣਾ ਹੀ ਮਿੱਠਾ ਹੁੰਦਾ ਵਾ ਥੋੜ੍ਹਾ।
ਤੇ ਵਿੱਚ ਜਿਹੜੀ ਗੁਲਕੰਦ ਪਾ ਦਿੰਦੇ ਆ, ਗੁਲਕੰਦ ਦਾ ਮਿੱਠਾ ਹੁੰਦਾ ਵਾ, ਉਹਦੇ ਨਾਲ ਹੀ ਬਸ ਇਹ ਮਿੱਠਾ ਹੋ ਜਾਂਦਾ।
ਸਿੱਖੀ ਨੂੰ
ਇਹ ਤਕਨੀਕ ਤਾਂ ਸਾਡੇ ਕੋਲੇ ਸਾਡੇ ਬਜ਼ੁਰਗਾਂ ਤੋਂ ਹੀ ਆ, ਪੰਜਾਹ ਸਾਲ ਤੋਂ ਉੱਪਰ ਹੋ ਗਏ ਹੋਣੇ ਆ। ਸਾਡੇ ਜਿਹੜੇ ਤਾਇਆ ਜੀ ਸੀਗੇ, ਪਿੱਛੇ ਭਾਈ ਸਾਹਿਬ ਆਪਣੇ ਉਹ ਤਿਆਰ ਕਰਦੇ ਨੇ, ਮੇਰੇ ਤਾਇਆ ਜੀ ਲੱਗਦੇ ਸੀਗੇ, ਉਹ ਤਿਆਰ ਕਰਦੇ ਸੀਗੇ। ਉਹਨਾਂ ਤੋਂ ਸਾਨੂੰ ਉਹਨਾਂ ਨੇ ਛਕਾਇਆ ਕਰਨਾ ਤੇ ਸਾਨੂੰ ਅਸੀਂ ਸਾਡੇ ਘਰ ਤੋਂ ਗਿੱਲਾ ਪਿੰਡ ਦਾ ਤੱਕ ਅਸੀਂ ਭੱਜਦੇ ਹੁੰਦੇ ਸੀਗੇ ਉੱਥੋਂ। ਉਹ ਅਸੀਂ ਸਮਾਂ ਹਨਾ ਸਾਨੂੰ ਇੱਥੇ ਆ ਕੇ ਸਾਨੂੰ ਯਾਦ ਆਇਆ, ਅਸੀਂ ਉਦੋਂ ਫਿਰ ਅਸੀਂ ਸ਼ੁਰੂ ਕੀਤਾ ਸੀ ਕਿ ਬੱਚਿਆਂ 'ਚ ਇਹ ਚੀਜ਼ ਲੈ ਕੇ ਜਾਈਏ। ਜਿੰਮ ਵਾਲੇ ਮੁੰਡੇ ਨੇ, ਸਾਡੇ ਕੋਲ ਜਿੰਮ ਵਾਲੇ ਮੁੰਡੇ ਬੜੇ ਆਉਣ ਲੱਗ ਗਏ ਵੀਰ ਜੀ, ਉਹਨਾਂ ਨੂੰ ਨਾ ਇਹਦਾ ਹੁਣ ਫਾਇਦਾ। ਅਸੀਂ ਕਿਹਾ ਹੁਣ ਕਿੱਦਾਂ, ਕਹਿੰਦੇ ਅਸੀਂ ਨਾ weight ਵੱਧ ਚੱਕਣ ਲੱਗ ਗਏ ਹਾਂ ਪਹਿਲਾਂ ਨਾਲੋਂ। ਤੇ ਕਹਿੰਦੇ ਕਈ ਜਣੇ ਨਾ ਬੈਲਟ ਵੀ ਹੁਣ ਕਹਿੰਦੇ ਅਸੀਂ ਬੈਲਟ ਵੀ ਜੇ ਨਾ ਲਾਈਏ ਨਾ ਤੇ ਅਸੀਂ weight ਚੱਕ ਲੈਂਦੇ ਹਾਂ। ਮੈਂ ਕਿਹਾ ਨਾ ਭਰਾਵੋ, ਬੈਲਟ ਜ਼ਰੂਰ ਲਾਓ, ਨਗੈਲੀ ਨਹੀਂ ਕਰਨੀ ਹੈਗੀ। ਹਾਂ ਤੁਸੀਂ ਹਾਂ ਅਜਮਾ ਕੇ ਦੇਖੋ, ਹਾਂ ਵਾਕਈ ਇਹਦੇ ਨਾਲ weight ਵੱਧ ਚੱਕਣਾ ਸ਼ੁਰੂ ਕਰ ਦਿੰਦੇ ਆ। ਇਹ ਇੰਨੀ ਤਗੜੀ ਚੀਜ਼ ਆ। ਇਹ ਨਿਰੇ ਸੈੱਲ ਨੇ ਬਾਈ ਜੀ, ਜਿਵੇਂ ਆਪਾਂ ਸੈੱਲ ਚੜਾਉਂਦੇ ਆ ਨਾ, ਇਹ ਬੰਦੇ ਨੂੰ ਇੱਕ ਗਲਾਸ ਪੀ ਕੇ ਜੇ ਉਹਦਾ ਅਸਰ ਨਾ ਹੋਵੇ ਤਾਂ ਸਾਨੂੰ ਆ ਕੇ ਜ਼ਰੂਰ ਦੱਸੇ ਵੀ ਯਾਰ ਸਾਨੂੰ ਤਾਂ ਇਹਦਾ ਕੁਛ ਪਤਾ ਹੀ ਨਹੀਂ ਲੱਗਿਆ। ਅਸੀਂ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਇਹ ਜਿਹੜੀ ਸ਼ਰਦਾਈ ਆ ਤਿਆਰ ਕੀਤੀ ਗਈ ਆ। ਕੂੰਡੇ ਦੇ ਵਿੱਚ ਜਿਹੜੇ ਡਰਾਈ ਫਰੂਟ ਨੇ ਉਹਨਾਂ ਨੂੰ ਰਗੜਿਆ ਗਿਆ, ਵਿੱਚ ਇਸ ਦੇ ਜਿਹੜਾ ਦੁੱਧ ਵੀ ਪਾਇਆ ਗਿਆ ਤੇ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਆ। ਇਹ ਕਿੰਨੇ ਗਲਾਸ ਤਿਆਰ ਹੋ ਜਾਂਦੇ ਆ ਜੀ ਇੱਕ ਵਾਰ ਜੀ?
ਇਹ ਪੱਚੀ ਤੀਹ ਗਲਾਸ ਤਿਆਰ ਹੋ ਜਾਂਦੇ ਜੀ। ਉਹਨੇ ਹਿਸਾਬ ਨਾਲ ਹੀ ਤਿਆਰ ਕਰੀ ਦੀ ਆ ਜਿੰਨੇ ਹਿਸਾਬ ਨਾਲ ਸੰਗਤ ਆ ਜਾਵੇ।
ਇਹ ਨਾਲ ਦੀ ਨਾਲ ਤਾਜ਼ਾ ਜਿਹੜੀ ਇਹ ਤਿਆਰ ਹੁੰਦੀ ਆ।
ਹਾਂਜੀ, ਤਾਜ਼ੀ ਤਾਜ਼ੀ ਤਿਆਰ ਕਰਦੇ ਹਾਂ ਜੀ।
ਇਹ ਕਿੰਨਾ ਚਿਰ ਰੱਖ ਸਕਦੇ ਆ ਜੀ ਇਹਨੂੰ ਆਪਾਂ ਸਟੋਰ ਕਰਕੇ?
ਇਹਨੂੰ ਸਟੋਰ ਕਰਕੇ ਤੁਸੀਂ ਫਰਿੱਜ 'ਚ ਇੱਕ ਦਿਨ ਰੱਖ ਸਕਦੇ ਹੋ, ਉਸ ਤੋਂ ਵੱਧ ਨਹੀਂ।